Welcome students. ਸਾਡੀ ਵੀਡੀਓ ਆ ਜਿਹੜੀ, ਉਹ ਕਿਰਿਆ ਤੇ ਕਿਰਿਆ ਵਿਸ਼ੇਸ਼ਣ ਬਾਰੇ ਆ। ਕਿਰਿਆ ਕੀ ਹੁੰਦੀ ਆ, ਇੱਕ ਰਿਵੀਜ਼ਨ ਕਰਾਂਗੇ ਅਸੀਂ। ਕੰਮ ਦੇ ਹੋਣ ਜਾਂ ਕਰਨ ਦੇ ਪ੍ਰਗਟ ਕਰਨ ਵਾਲੇ ਸ਼ਬਦ ਨੇ ਜਿਹੜੇ, ਉਹ ਕਿਰਿਆ ਅਖਵਾਉਂਦੇ ਨੇ, ਜਿਨ੍ਹਾਂ ਤੋਂ ਪਤਾ ਲੱਗੇ ਕਿ ਕੰਮ ਹੋ ਰਿਹਾ ਜਾਂ ਕੀਤਾ ਜਾ ਰਿਹਾ ਹੈ। ਜਿਹੜੀ ਕਿਰਿਆ ਹੈ, ਆਮ ਤੌਰ ਤੇ ਪੰਜਾਬੀ ਦੇ ਵਿੱਚ ਵਾਕ ਦੇ ਐਂਡ 'ਚ ਆਉਂਦੀ ਹੈ, ਅੰਤ 'ਚ ਆਉਂਦੀ ਹੈ, ਜਿਵੇਂ ਖਾਣਾ, ਪੀਣਾ, ਜੀਣਾ, ਜਾਣਾ, ਚੱਲਣਾ, ਜੋ ਵੀ ਹੈ। ਦੋ ਪ੍ਰਕਾਰ ਦੀ ਹੁੰਦੀ ਹੈ, ਸਕਰਮਕ ਤੇ ਅਕਰਮਕ। ਸਕਰਮਕ ਤੇ ਅਕਰਮਕ ਕਿਰਿਆ ਨੂੰ ਅੱਗੇ ਦੇਖਦੇ ਹਾਂ ਅਸੀਂ। ਅਕਰਮਕ ਕਿਰਿਆ ਕੀ ਹੁੰਦੀ ਹੈ? ਜਿਸ ਨਾਲ ਕਰਮ ਨਾ ਆਵੇ, ਜਿਸ ਦਾ ਪ੍ਰਭਾਵ ਕੇਵਲ ਕਰਤਾ ਤੇ ਪਵੇ ਜਾਂ ਕਰਤਾ ਤੱਕ ਹੀ ਰਹੇ। ਜਿਵੇਂ ਬੱਚਾ ਪੜ੍ਹਦਾ ਹੈ, ਕਰਤਾ ਕੀ ਆ? ਬੱਚਾ। ਕਿਰਿਆ ਕੀ ਆ? ਪੜ੍ਹਦਾ। ਤਾਂ ਪੜ੍ਹਦਾ ਦਾ ਪ੍ਰਭਾਵ ਕੀ ਹੈ? ਬੱਚੇ ਦੇ ਉੱਪਰ। ਇਸ ਲਈ ਇਸ ਨੂੰ ਅਕਰਮਕ ਕਿਰਿਆ ਕਹਾਂਗੇ ਅਸੀਂ। ਸਕਰਮਕ ਕਿਰਿਆ ਕੀ ਹੁੰਦੀ ਆ? ਜਿਸ ਨਾਲ ਕਰਮ ਆਵੇ, ਕਰਮ ਆਵੇ ਜਾਂ ਕਿਰਿਆ ਦਾ ਕਰਤਾ ਤੇ ਕਰਮ ਦੋਵਾਂ ਦੇ ਨਾਲ ਸੰਬੰਧ ਜੁੜੇ। ਜਿਵੇਂ ਬੱਚਾ ਕਿਤਾਬ ਪੜ੍ਹਦਾ ਹੈ, ਇੱਥੇ ਬੱਚਾ ਕੀ ਆ? ਕਰਤਾ। ਪੜ੍ਹਦਾ ਕੀ ਆ? ਕਿਰਿਆ। ਨਾਲ ਕੀ ਆ ਗਿਆ? ਕਰਮ। ਤਾਂ ਬੱਚਾ ਕੀ ਕਰਦਾ ਏ? ਕਿਤਾਬ ਪੜ੍ਹਦਾ ਏ। ਤਾਂ ਇਸ ਤਰ੍ਹਾਂ ਨਾਲ ਇਸ ਕਰਮਕ ਤੇ ਅਕਰਮਕ ਕਿਰਿਆ ਨੇ। ਪੰਜਾਬੀ ਦੇ ਜਿਨ੍ਹਾਂ ਸ਼ਬਦਾਂ ਦੇ ਪਿੱਛੇ ਪਿਛੇਤਰ 'ਚ ਦਿਆਂ, ਈਆਂ, ਕੇ, ਓ, ਨੌ ਆਦਿ ਵਿਚਰਦੇ ਹੋਣ, ਉਹ ਸ਼ਬਦ ਅਕਾਲਕੀ ਜਾਂ ਅਕਰਮਕ ਕਿਰਿਆ ਦੇ ਸੂਚਕ ਹੁੰਦੇ ਨੇ। ਸਹਾਇਕ ਕਿਰਿਆ ਹਮੇਸ਼ਾ ਮੁੱਖ ਕਿਰਿਆ ਤੋਂ ਬਾਅਦ ਦੇ ਵਾਕ ਦੇ ਅੰਤ ਵਿੱਚ ਆਉਂਦੀ ਹੈ। ਸਹਾਇਕ ਕਿਰਿਆ ਸੀ ਤੇ ਸਨ ਭੂਤਕਾਲ ਦੀਆਂ ਸੂਚਕ ਨੇ। ਹੈ ਤੇ ਹਨ ਨੇ ਜਿਹੜੀਆਂ ਸਹਾਇਕ ਕਿਰਿਆਵਾਂ, ਇਹ ਵਰਤਕਾਲ ਦੀਆਂ ਸੂਚਕ ਨੇ। ਤਾਂ ਇਹ ਸੀਗੀਆਂ ਸਾਡੀਆਂ ਕਿਰਿਆਵਾਂ। ਅੱਗੇ ਵਿਸ਼ੇਸ਼ਣ ਨੇ। ਵਿਸ਼ੇਸ਼ਣ ਦੇਖਦੇ ਹਾਂ ਅਸੀਂ। ਉਹ ਸ਼ਬਦ, ਉਹ ਸਾਰੇ ਸ਼ਬਦ ਜਿਹੜੇ ਨਾਮ ਦੇ ਵਿਸ਼ੇਸ਼ਕ ਦੇ ਤੌਰ ਤੇ ਵਿਚਰਦੇ ਨੇ, ਨਾਮ ਦੀ ਵਿਸ਼ੇਸ਼ਤਾ ਦੱਸਦੇ ਨੇ, ਉਹ ਸ਼ਬਦ ਕੀ ਨੇ? ਵਿਸ਼ੇਸ਼ਣ। ਵਿਸ਼ੇਸ਼ਣ ਵਰਗ ਦੇ ਸ਼ਬਦ ਨੇ ਜਿਹੜੇ ਵਾਕਾਤਮਕ ਤਰਤੀਬ ਵਿੱਚ ਨਾਮ ਤੋਂ ਪਹਿਲਾਂ ਵਿਚਰਦੇ ਹਨ, ਮੀਨਜ਼ ਨਾਮ ਤੋਂ ਪਹਿਲਾਂ ਆਉਂਦੇ ਨੇ। ਜਿਵੇਂ ਕਾਲਾ ਘੋੜਾ ਘਾਹ ਖਾਂਦਾ ਹੈ, ਇੱਕ ਸੈਂਟੈਂਸ ਆ, ਵਾਕ ਆ, ਇਹਦੇ ਵਿੱਚ ਘੋੜਾ ਘਾਹ ਖਾਂਦਾ ਸਧਾਰਨ ਵਾਕ ਆ, ਪਰ ਕਾਲਾ ਘੋੜਾ ਘਾਹ ਖਾਂਦਾ ਇੱਕ ਵਿਸ਼ੇਸ਼ਣ ਦੇ ਤੌਰ ਤੇ ਦੇਖਿਆ ਜਾਂਦਾ ਕਿ ਘੋੜੇ ਦੀ ਵਿਸ਼ੇਸ਼ਤਾ ਕੀ ਆ, ਕਿ ਉਹ ਕਾਲਾ ਏ, ਪਰ ਇਹ ਕੀ ਆ? ਨਾਮ ਤੋਂ ਪਹਿਲਾਂ ਆਉਂਦਾ ਏ। ਵਿਸ਼ੇਸ਼ਣ ਜਿਹੜੇ ਪੰਜ ਤਰ੍ਹਾਂ ਦੇ ਹੁੰਦੇ ਨੇ: ਕਾਰਜ ਦੇ ਆਧਾਰ ਤੇ, ਤੇ ਅਰਥ ਦੇ ਆਧਾਰ ਤੇ। ਗੁਣਵਾਚਕ ਵਿਸ਼ੇਸ਼ਣ, ਜਿਹੜੇ ਸ਼ਬਦ ਗੁਣ, ਔਗਣ, ਆਕਾਰ ਤੇ ਅਵਸਥਾ ਦੱਸਣ, ਗੁਣ, ਔਗਣ, ਆਕਾਰ ਤੇ ਅਵਸਥਾ ਦੱਸਣ, ਉਸ ਨੂੰ ਗੁਣਵਾਚਕ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨਾਂ ਦੇਖ ਸਕਦੇ ਹੋ ਤੁਸੀਂ। ਸੰਖਿਆਵਾਚਕ ਵਿਸ਼ੇਸ਼ਣ ਨੇ ਜਿਹੜੇ ਨਾਮ ਦੀ ਗਿਣਤੀ ਦਾ ਬੋਧ ਕਰਾਉਣ, ਜਿਵੇਂ 2, 3, 12ਵਾਂ, 10ਵਾਂ, 15ਵਾਂ, ਇਹ ਚੀਜ਼ਾਂ ਨੇ। ਪ੍ਰਮਾਣਵਾਚਕ, ਜਿਹੜੇ ਸ਼ਬਦ ਗਿਣਤੀ, ਮਿਣਤੀ, ਤੋਲ, ਮਾਪ ਦਾ ਗਿਆਨ ਕਰਵਾਉਣ, ਜਿਵੇਂ ਕਈ, ਬੜੀ, ਥੋੜੀ, ਥੋੜਾ ਕੁ, ਇਹ ਚੀਜ਼ਾਂ ਨੇ ਜਿਹੜੀਆਂ ਉਹ ਪ੍ਰਮਾਣਵਾਚਕ ਚ ਆ ਜਾਂਦੀਆਂ ਨੇ। ਫਿਰ ਨਿਸ਼ਚੈਵਾਚਕ ਵਿਸ਼ੇਸ਼ਣ ਆ ਜਿਹੜਾ ਕਿਸੇ ਨਾਮ ਜਾਂ ਪੜਨਾਮ ਵੱਲ ਨਿਸ਼ਚੇ ਨਾਲ ਸੰਕੇਤ ਕਰੇ, ਜਿਵੇਂ ਇਹ ਕਾਪੀ, ਇਹ ਮੇਰੀ ਕਾਪੀ ਹੈ। ਇਹ ਸ਼ਬਦ ਕੀ ਆ? ਕਾਪੀ ਬਾਰੇ ਨਿਸ਼ਚਾ ਕਰਦਾ ਹੈ, ਤਾਂ ਨਿਸ਼ਚੈਵਾਚਕ ਵਿਸ਼ੇਸ਼ਣ ਹੋ ਗਿਆ ਕਾਪੀ ਲਈ। ਪੜਨਾਮੀ ਵਿਸ਼ੇਸ਼ਣ, ਜਿਹੜਾ ਸ਼ਬਦ ਵਾਕ ਦੇ ਪ੍ਰਸੰਗ ਜਾਂ ਨਾਮ ਸ਼ਬਦ ਨਾਲ ਆ ਕੇ ਵਿਸ਼ੇਸ਼ਣਾਂ ਦਾ ਕੰਮ ਕਰੇ, ਜਿਵੇਂ ਮੇਰੀ ਕਿਤਾਬ ਮੇਰੇ ਕੋਲ ਹੈ, ਉਸ ਨੂੰ ਪੜਨਾਮੀ ਵਿਸ਼ੇਸ਼ਣ ਕਹਾਂਗੇ। ਮੇਰੀ ਕੀ ਆ? ਪੜਨਾਮੀ ਵਿਸ਼ੇਸ਼ਣ। ਰੂਪ ਪੱਖੋਂ ਵਿਸ਼ੇਸ਼ਣ ਦੋ ਪ੍ਰਕਾਰ ਦੇ ਹੁੰਦੇ ਨੇ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਵਿਸ਼ੇਸ਼ਣ ਕਿਹੜੇ ਨੇ? ਜਿਹੜੇ ਵਿਸ਼ੇਸ਼ਣ ਨਾਮ ਦੇ ਲਿੰਗ, ਵਚਨ, ਕਾਰਕ ਅਨੁਸਾਰ ਆਪਣਾ ਰੂਪ ਬਦਲ ਲੈਂਦੇ ਨੇ। ਇਹ ਸਦਾ ਆੜੇ ਨੂੰ ਕੰਨਾ ਅੰਤਕ ਦੇ ਹੁੰਦੇ ਨੇ, ਜਿਵੇਂ ਕਾਲਾ, ਪੀਲਾ, ਛੋਟਾ ਆਦਿ। ਇਹ ਵਿਕਾਰੀ ਵਿਸ਼ੇਸ਼ਣ ਨੇ। ਅਵਿਕਾਰੀ ਵਿਸ਼ੇਸ਼ਣ ਕੀ ਨੇ? ਜਿਹੜੇ ਵਿਸ਼ੇਸ਼ਣ ਨਾਮ ਦੇ ਲਿੰਗ, ਵਚਨ, ਕਾਰਕ ਅਨੁਸਾਰ ਆਪਣਾ ਰੂਪ ਨਹੀਂ ਬਦਲਦੇ, ਜਿਵੇਂ ਲਾਲ, ਸੁੰਦਰ, ਗਰਮ, ਨਰਮ, ਕੋਮਲ ਆਦਿ, ਜਿਹੜੇ ਇਹ ਅਵਿਕਾਰੀ ਵਿਸ਼ੇਸ਼ਣ ਨੇ। ਹੁਣ ਅਸੀਂ ਗੱਲ ਕਰਾਂਗੇ ਕਿਰਿਆ ਵਿਸ਼ੇਸ਼ਣ ਦੀ। ਤਿੰਨ ਗੱਲਾਂ ਅਸੀਂ ਇਹਦੇ ਵਿੱਚ ਡਿਸਕਸ ਕਰਾਂਗੇ। ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਕਨਸੈਪਟ ਕਲੀਅਰ ਹੋ ਜਾਵੇ। ਤੇ ਵਾਰ-ਵਾਰ ਬੇਨਤੀ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਸੀਂ ਜਿਹੜਾ ਇਹ ਇਸ ਤੋਂ ਵਧੀਆ ਫਾਇਦਾ ਉਠਾ ਸਕੋ, ਵੀਡੀਓਜ਼ ਜ਼ਿਆਦਾ ਤੋਂ ਜ਼ਿਆਦਾ ਦੇਖ ਸਕੋ। ਕਿਰਿਆ ਵਿਸ਼ੇਸ਼ਣ ਦੀ ਗੱਲ ਕਰਦੇ ਸੀ ਅਸੀਂ। ਜਿਹੜਾ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਉਸ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਹੁਣ ਅਸੀਂ ਦੋ ਗੱਲਾਂ ਤਾਂ ਕਲੀਅਰ ਕਰ ਲਈਆਂ, ਕਿਰਿਆ ਕੀ ਹੁੰਦੀ ਹੈ ਤੇ ਵਿਸ਼ੇਸ਼ਣ ਕੀ ਹੁੰਦਾ ਹੈ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਆ ਜਿਹੜਾ, ਉਹ ਕਿਰਿਆ ਵਿਸ਼ੇਸ਼ਣ ਕਹਾਉਂਦਾ ਹੈ, ਜਿਵੇਂ ਕੱਲ, ਅੱਜ, ਹੁਣੇ ਹੁਣੇ, ਅੰਦਰੋਂ ਬਾਹਰੋਂ ਆਦਿ। ਕਿਰਿਆ ਵਿਸ਼ੇਸ਼ਣ ਪੰਜਾਬੀ ਸ਼ਬਦਾਵਲੀ ਵਿੱਚ ਅਵਿਕਾਰੀ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਹਨ। ਇਹ ਵਾਕਾਤਮਕ ਤਰਤੀਬ ਵਿੱਚ ਕਿਰਿਆ ਤੋਂ ਪਹਿਲਾਂ ਵਿਚਰਦੇ ਹਨ। ਵਾਕ ਦੇ ਹਿਸਾਬ ਨਾਲ ਜੇ ਗੱਲ ਅਸੀਂ ਕਰੀਏ ਤਾਂ ਇਹਨਾਂ ਦੀ ਤਰਤੀਬ ਕੀ ਆ? ਕਿਰਿਆ ਤੋਂ ਪਹਿਲਾਂ ਆਉਂਦੇ ਨੇ ਇਹ। ਬਣਤਰ ਪੱਖੋਂ ਕਿਰਿਆ ਵਿਸ਼ੇਸ਼ਣ ਤਿੰਨ ਤਰ੍ਹਾਂ ਦੇ ਹੁੰਦੇ ਨੇ: ਸਧਾਰਨ, ਸੰਯੁਕਤ ਤੇ ਮਿਸ਼ਰਤ।
ਸਧਾਰਨ ਕਿਹੜਾ ਹੋਇਆ? ਕੱਲ੍ਹ, ਅੱਜ, ਹੁਣ, ਇਹ ਹੋ ਗਿਆ। ਸੰਯੁਕਤ ਅੱਜ ਕੱਲ੍ਹ, ਹੌਲੀ ਹੌਲੀ, ਇਸ ਤਰ੍ਹਾਂ ਨਾਲ ਜਿਹੜੇ ਸੰਯੁਕਤ ਹੁੰਦੇ ਨੇ। ਮਿਸ਼ਰਤ ਅੰਦਰੋਂ, ਵਿੱਚੋਂ, ਕੋਲੋਂ, ਨੇੜਿਓਂ, ਇਹ ਹੋ ਗਿਆ। ਅਰਥ ਦੀ ਦ੍ਰਿਸ਼ਟੀ ਤੋਂ ਕਿਰਿਆ ਵਿਸ਼ੇਸ਼ਣ 8 ਤਰ੍ਹਾਂ ਦੇ ਹੁੰਦੇ ਨੇ। ਕਾਲ ਸਮਾਂ ਸੂਚਕ, ਸਥਾਨ ਸੂਚਕ, ਪ੍ਰਕਾਰ ਸੂਚਕ, ਕਾਰਨ ਸੂਚਕ, ਦਿਸ਼ਾ ਸੂਚਕ, ਮਿਣਤੀ ਸੂਚਕ ਤੇ ਕਰਮ ਬੋਧਕ ਮਿਣਤੀ ਸੂਚਕ। ਇਹ ਜਿਹੜੇ ਨੇ ਤੁਸੀਂ ਇਹਨਾਂ ਨੂੰ ਉਦਾਹਰਨਾਂ ਨਾਲ ਸਮਝ ਸਕਦੇ ਹੋ, ਬਹੁਤ ਜ਼ਿਆਦਾ ਔਖੇ ਨਹੀਂ ਹੈਗੇ, ਇਹ ਬਹੁਤ ਸੌਖੇ ਨੇ। ਤੇ ਗਿਣਤੀ ਬੋਧਕ ਜਿਹੜੇ ਨੇ, ਕਰਮ ਬੋਧਕ, ਗਿਣਤੀ ਬੋਧਕ, ਮਾਤਰਾ ਬੋਧਕ, ਇਹ ਜਿਹੜੇ ਨੇ ਤੁਹਾਡੇ ਤਿੰਨ ਸ਼੍ਰੇਣੀਆਂ ਨੇ ਜਿਹੜੀਆਂ ਇਹ ਮਿਣਤੀ ਸੂਚਕ ਚ ਆਉਂਦੀਆਂ ਨੇ। ਛੇਵੇਂ ਦੇ ਵਿੱਚ ਸੱਤਵਾਂ ਹੈਗਾ ਜੀ ਨਿਸ਼ਚੈ ਬੋਧਕ, ਇਹਦੀਆਂ ਵੀ ਉਦਾਹਰਨਾਂ ਦੇਖ ਸਕਦੇ ਹੋ ਤੁਸੀਂ। ਫਿਰ ਹੈਗਾ ਬਣਤਰ ਦੇ ਆਧਾਰ ਤੇ ਵਿਸ਼ੇਸ਼ਣ ਨੇ ਜਿਹੜੇ ਉਹ ਤਿੰਨ ਤਰ੍ਹਾਂ ਦੇ ਹੋਣਗੇ। ਸਧਾਰਨ ਕਿਰਿਆ ਵਿਸ਼ੇਸ਼ਣ ਜਿਹੜੇ ਇਕਹਿਰੇ ਸ਼ਬਦ ਰੂਪਾਂ 'ਚ ਸਾਕਾਰ ਹੋਣ, ਸੰਯੁਕਤ ਕਿਰਿਆ ਵਿਸ਼ੇਸ਼ਣ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਰੂਪ ਮਿਲ ਕੇ ਇੱਕ ਕਿਰਿਆ ਵਿਸ਼ੇਸ਼ਣ ਦਾ ਕਾਰਜ ਕਰਨ, ਮਿਸ਼ਰਤ ਕਿਰਿਆ ਵਿਸ਼ੇਸ਼ਣ ਸੁਤੰਤਰ ਤੇ ਬੰਧੇਜੀ ਭਾਵੰਸ਼ ਜੁੜ ਕੇ ਮਿਸ਼ਰਤ ਕਿਰਿਆ ਵਿਸ਼ੇਸ਼ਣ ਦੀ ਸਿਰਜਣਾ ਕਰਦੇ ਹਨ, ਜਿਵੇਂ ਅੰਦਰ ਤੋਂ, ਅੰਦਰੋਂ, ਇਸ ਤਰ੍ਹਾਂ ਨਾਲ। ਤਾਂ ਇਹ ਸੀਗੇ ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ ਤੇ ਕਿਰਿਆ, ਤਿੰਨੇ ਚੀਜ਼ਾਂ ਅਸੀਂ ਅੱਜ ਡਿਸਕਸ ਕੀਤੀਆਂ ਨੇ। ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਕਨਸੈਪਟ ਕਲੀਅਰ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ। ਵਾਰੀ-ਵਾਰੀ ਰਿਕੁਐਸਟ ਆ ਕਿ ਤੁਸੀਂ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ ਤੇ ਕਮੈਂਟ ਕਰੋ। ਓਕੇ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ।